Faridkot ਸ਼ਹਿਰ ਦਾ ਇੱਕ ਵਿਅਕਤੀ ਜਿਹੜਾ ਕਿ ਗੌਰਮੈਂਟ ਮੁਲਾਜ਼ਮ ਹੈ, ਉਹਨੂੰ ਧਮਕੀ ਆਈ ਸੀਗੀ Arsh dalla ਵੱਲੋਂ। ਵਿਕਟਮ ਹੈਗਾ, ਉਹਨੂੰ ਡਰਾਉਣ ਵਾਸਤੇ ਜਿਹੜੇ ਕਿ ਉਹਦੇ ਘਰ 'ਤੇ ਫਾਇਰਿੰਗ ਕਰਕੇ ਉਹ ਤੋਂ ਫਿਰੌਤੀ ਜਿਹੜੀ ਹੈਗੀ ਉਹ ਲੈਣਾ ਚਾਹੁੰਦੇ ਸੀ। 50 ਲੱਖ ਰੁਪਏ ਦੀ ਮੰਗ ਜਿਹੜੀ ਹੈਗੀ ਹੈ Arsh dalla ਵੱਲੋਂ ਕੀਤੀ ਗਈ ਸੀ। ਧਮਕਾਉਣ ਵਾਸਤੇ ਤਿੰਨ ਅਸਲੇ ਜਿਹੜੇ ਹੈਗੇ ਆ Arsh dalla ਦੇ ਕਿਸੇ ਵਿਅਕਤੀ ਨੇ ਇਹਨਾਂ ਨੂੰ ਦਿੱਤੇ। ਭੋਲੇ ਭਾਲੇ ਲੋਕ ਹੁੰਦੇ ਸੀ, ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਫਾਇਰਿੰਗ ਕਰਦੇ ਸੀਗੇ। ਮਿਲੀ ਤਾਂ ਉਹਨਾਂ ਨੇ ਉਹਨਾਂ ਵਿਅਕਤੀਆਂ ਨੂੰ ਜਿਹੜਾ ਹੈਗਾ ਕੱਲ੍ਹ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹ ਭੱਜ ਗਏ, ਪੁਲਿਸ ਦੀ ਗੱਡੀ ਨੇ ਉਹਨਾਂ ਦਾ ਪਿੱਛਾ ਕੀਤਾ, ਰਸਤਾ ਬੰਦ ਹੋ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਕਿ ਦੋ ਦੋਸ਼ੀ, ਇੱਕ 24 ਸਾਲ ਦਾ ਤੇ ਇੱਕ 21 ਸਾਲ ਦਾ ਜਿਹੜਾ ਨੌਜਵਾਨ ਹੈਗਾ, ਇਹ ਇੰਜਰ ਹੋ ਗਏ।
Faridkot 'ਚ ਸੀਆਈਏ ਸਟਾਫ ਤੇ ਗੈਂਗਸਟਰਾਂ ਦਰਮਿਆਨ ਮੁਕਾਬਲਾ ਹੋਇਆ ਤੇ ਫਿਰ ਦੋ ਗੈਂਗਸਟਰ ਫੜੇ ਗਏ। ਇਹ ਗੈਂਗਸਟਰ Arsh dalla ਦੇ ਬੰਦੇ ਸਨ। Arsh dalla ਦੇ ਕਹਿਣ ਤੇ ਹੀ Faridkot 'ਚ ਇੱਕ ਸਰਕਾਰੀ ਮੁਲਾਜ਼ਮ ਤੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਫਿਰ ਜਲੰਧਰ 'ਚ ਵੀ ਇੱਕ ਪੰਜਾਬੀ ਗਾਇਕ ਦੇ ਘਰ ਬਾਹਰ ਫਾਇਰਿੰਗ ਕੀਤੀ। ਪੁਲਿਸ ਨੇ ਦੋਵਾਂ ਗੈਂਗਸਟਰਾਂ ਨੂੰ ਤਿੰਨ ਪਿਸਤੌਲਾਂ ਸਣੇ ਕਾਬੂ ਕੀਤਾ ਹੈ। ਦੋਵਾਂ ਗੈਂਗਸਟਰਾਂ ਦੇ ਲੱਤਾਂ 'ਚ ਗੋਲੀਆਂ ਵੱਜੀਆਂ ਨੇ। ਇਹ ਦੋਵੇਂ ਗੈਂਗਸਟਰ Arsh dalla ਦੇ ਸਾਥੀ ਸਨ ਅਤੇ ਉਸ ਦੇ ਕਹਿਣ ਤੇ ਹੀ ਲੋਕਾਂ ਤੋਂ ਫਿਰੌਤੀਆਂ ਮੰਗਦੇ ਸੀ।
ਇਹਦੇ 'ਚ ਇੱਕ Faridkot ਸ਼ਹਿਰ ਦਾ ਇੱਕ ਵਿਅਕਤੀ ਜਿਹੜਾ ਕਿ ਗੌਰਮੈਂਟ ਮੁਲਾਜ਼ਮ ਹੈ, ਉਹਨੂੰ ਧਮਕੀ ਆਈ ਸੀਗੀ Arsh dalla ਵੱਲੋਂ ਤੇ ਉਹਦੇ ਸਬੰਧ 'ਚ ਅਸੀਂ ਪਿਛਲੇ ਮਹੀਨੇ ਜਿਹੜਾ ਹੈਗਾ ਤਫਤੀਸ਼ ਆਰੰਭ ਕੀਤੀ ਸੀ ਤੇ ਉਸ ਤਫਤੀਸ਼ ਦੇ ਦੌਰਾਨ ਅਸੀਂ ਇਹ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਤੇ ਹਰਪ੍ਰੀਤ ਨਾਮ ਦਾ ਇੱਕ ਵਿਅਕਤੀ ਜਿਹੜਾ ਕਿ Faridkot ਜ਼ਿਲ੍ਹੇ ਦਾ ਰਹਿਣ ਵਾਲਾ, ਉਹਨੂੰ ਜਿਹੜਾ ਹੈਗਾ ਸਾਡੇ ਵੱਲੋਂ ਅਰੈਸਟ ਕੀਤਾ ਗਿਆ ਸੀਗਾ ਉਸ ਮੁਕੱਦਮੇ ਦੇ ਵਿੱਚ। ਤੇ ਉਹਦੇ ਇਨਕਸ਼ਾਫ 'ਤੇ ਜੋ ਕੁਝ ਉਹਨੇ ਸਾਨੂੰ ਦੱਸਿਆ, ਉਹਨੇ ਕੁਝ ਤਿੰਨ ਵਿਅਕਤੀਆਂ ਦੇ ਨਾਮ ਲਏ ਜਿਹੜੇ ਕਿ ਇਸ ਵਿਅਕਤੀ ਨੂੰ, ਜਿਹੜਾ ਸਾਡਾ ਵਿਕਟਮ ਹੈਗਾ, ਉਹਨੂੰ ਡਰਾਉਣ ਵਾਸਤੇ ਜਿਹੜੇ ਕਿ ਉਹਦੇ ਘਰ 'ਤੇ ਫਾਇਰਿੰਗ ਕਰਕੇ ਉਹ ਤੋਂ ਫਿਰੌਤੀ ਜਿਹੜੀ ਹੈਗੀ ਉਹ ਲੈਣਾ ਚਾਹੁੰਦੇ ਸੀ। ਤੇ ਸੀਆਈਏ ਦੀ ਟੀਮ ਜਿਹੜੀ ਹੈਗੀ ਹੈ Faridkot ਜ਼ਿਲ੍ਹੇ ਦੀ, ਉਹਨੂੰ ਜਦੋਂ ਇਹ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਉਹਨਾਂ ਵਿਅਕਤੀਆਂ ਨੂੰ ਜਿਹੜਾ ਹੈਗਾ ਕੱਲ੍ਹ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹ ਭੱਜ ਗਏ, ਪੁਲਿਸ ਦੀ ਗੱਡੀ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਜਦੋਂ ਉਹਨਾਂ ਦੋਸ਼ੀਆਂ ਦਾ ਜਿਹੜਾ ਹੈਗਾ ਰਸਤਾ ਬੰਦ ਹੋ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਔਰ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋਏ ਜਿਹੜਾ ਹੈਗਾ ਫਾਇਰ ਕੀਤਾ, ਜਿਹਦੇ 'ਚ ਕਿ ਦੋ ਦੋਸ਼ੀ, ਇੱਕ 24 ਸਾਲ ਦਾ ਤੇ ਇੱਕ 21 ਸਾਲ ਦਾ ਜਿਹੜਾ ਨੌਜਵਾਨ ਹੈਗਾ, ਇਹ ਇੰਜਰ ਹੋ ਗਏ। ਇਹਨਾਂ ਦੇ ਨਾਮ ਜਿਹੜੇ ਹੈਗੇ ਨੇ, ਇੱਕ ਤਾਂ ਵਿਪਿਨਪ੍ਰੀਤ ਵਿਪਿਨ ਹੈ ਜਿਹੜਾ ਕਿ 24 ਸਾਲ ਦਾ ਨੌਜਵਾਨ ਹੈ ਔਰ ਇਹ ਜਲੰਧਰ ਦਾ ਰਹਿਣ ਵਾਲਾ ਹੈ ਔਰ ਇਸ ਤੋਂ ਇਲਾਵਾ ਇੱਕ ਕਰਨ ਕੁਮਾਰ ਏਲੀਅਸ ਆਸ਼ੂ ਹੈ ਜਿਹੜਾ ਕਿ ਇਹਦਾ ਰਿਸ਼ਤੇਦਾਰ ਹੈ ਔਰ ਇਹ ਵੀ ਜਲੰਧਰ ਦੇ ਵਿੱਚ ਹੀ ਰਹਿੰਦਾ ਹੈ ਔਰ ਇਹਦਾ ਪਿਛੋਕੜ Faridkot ਜ਼ਿਲ੍ਹੇ ਦਾ ਪਾਇਆ ਗਿਆ। ਤੇ ਇਸ ਤੋਂ ਇਲਾਵਾ ਇੱਕ ਅਨੁਪ੍ਰੀਤ ਅਨੂ ਇਹਨਾਂ ਦਾ ਜਿਹੜਾ ਸਾਥੀ ਹੈ, ਜਿਹਨੂੰ ਕਿ ਜਿਹੜਾ ਹੈਗਾ ਪੁਲਿਸ ਨੇ।